ਸਾਰਾ ਕੰਮ ਦੇਖੋ, ਹੁਣ ਕੰਮ ਕਰਨਾ ਇਹਨਾਂ ਲੋਕਾਂ ਨੇ ਮੇਰੇ ਤੇ ਭਰੋਸਾ ਜਤਾ ਕੇ ਮੈਨੂੰ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ ਵਾ। ਦੇਖੋ, ਇਹ ਤਾਨਾਸ਼ਾਹੀ ਬੀਜੇਪੀ ਦੀ, ਜਿਹੜੀ ਮੋਦੀ ਸਰਕਾਰ ਦੀ ਤਾਨਾਸ਼ਾਹੀ ਹੈ, ਇਹ ਜ਼ਿਆਦਾ ਦੇਰ ਨਹੀਂ ਚੱਲਦੀ। ਸਾਡੇ ਪੰਜਾਬੀ ਬਹੁਤ ਇੱਕ ਸ਼ਕਤੀਸ਼ਾਲੀ ਕੌਮ ਗਿਣੀ ਗਈ ਆ। ਪੰਜਾਬੀ ਜਿਹੜੇ ਪੰਜਾਬ ਦੇ ਰਹਿਣ ਵਾਲੇ ਨਾਗਰਿਕ ਆ, ਇਹਨਾਂ ਕੋਲ 14 ਬੰਦੇ ਸੀਗੇ, ਸਾਡੇ ਕੋਲ 20 ਸੀਗੇ। ਦੇਖੋ, ਇਹ ਇੱਕ ਇਹੋ ਜਿਹੀ ਉਲਟੀ ਗਿਣਤੀ ਮੋਦੀ ਦੀ ਸ਼ੁਰੂ ਹੋਣੀ ਆ ਹੁਣ। 14 ਜ਼ਿਆਦਾ ਕਿ 20 ਜ਼ਿਆਦਾ?
ਲੁਧਿਆਣਾ ਦੇ ਹਲਕਾ ਕੇਂਦਰੀ ਅਧੀਨ ਪੈਂਦੇ ਵਾਰਡ ਨੰਬਰ 75 'ਚ ਉਦਘਾਟਨ ਸਮਾਰੋਹ ਦੌਰਾਨ ਪਹੁੰਚੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ ਜਿੱਥੇ 28,60,000 ਦੀ ਲਾਗਤ ਨਾਲ ਬਣਨ ਵਾਲੀਆਂ ਸੜਕਾਂ ਦਾ ਉਦਘਾਟਨ ਕੀਤਾ, ਤਾਂ ਉੱਥੇ ਹੀ ਉਹਨਾਂ ਗੱਲਬਾਤ ਕਰਦਿਆਂ ਚੰਡੀਗੜ੍ਹ ਨਗਰ ਨਿਗਮ ਚੋਣ ਅਤੇ ਮੇਅਰ ਦੇ ਅਹੁਦੇ ਨੂੰ ਲੈ ਕੇ ਭਾਜਪਾ ਦੀ ਸਰਕਾਰ ਤੇ ਵੱਡਾ ਹਮਲਾ ਕੀਤਾ। ਉਹਨਾਂ ਕਿਹਾ ਕਿ ਉਹ ਕੱਲ ਸਮੁੱਚੀ ਲੀਡਰਸ਼ਿਪ ਦੀ ਅਗਵਾਈ ਹੇਠ ਚੰਡੀਗੜ੍ਹ ਵਿਖੇ ਧਰਨਾ ਦੇਣ ਜਾ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਭਾਜਪਾ ਸਰਕਾਰ ਨੇ ਲੋਕਤੰਤਰ ਦੀ ਹੱਤਿਆ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਹਬੀਬਗੰਜ ਦੇ ਵਿੱਚ ਵਾਰਡ ਨੰਬਰ 75 ਚ 28,60,000 ਦੀ ਲਾਗਤ ਨਾਲ ਜਿਹੜੀਆਂ 15 ਗਲੀਆਂ ਨੇ ਨਵੀਆਂ ਬਣਨ ਜਾ ਰਹੀਆਂ। ਬਹੁਤ ਦੇਰ ਦੀ ਲੋਕਾਂ ਦੀ ਮੰਗ ਸੀ। ਗਲੀਆਂ ਬਹੁਤ ਖਸਤਾ, ਕਾਗਜ਼ਾਂ ਦੇ ਵਿੱਚ ਪਿਛਲੇ ਸਮੇਂ 'ਚ ਕਈ ਵਾਰ ਬਣਾਤੀਆਂ, ਪਰ ਹੁਣ ਪ੍ਰੈਕਟੀਕਲ ਬਣੂਗੀਆਂ। ਇਹ 15 ਗਲੀਆਂ ਜਿਹੜੀਆਂ ਬਹੁਤ ਜਲਦੀ ਬਣ ਕੇ ਲੋਕਾਂ ਦੇ ਸਪੁਰਦ ਕੀਤੀਆਂ ਜਾਊਗੀਆਂ।
ਇਹ ਕਿਤੇ ਨਾ ਕਿਤੇ ਬਾਰਿਸ਼ਾਂ ਦਾ ਜਿਵੇਂ ਹੁਣ ਥੋੜਾ ਬਹੁਤਾ ਮੌਸਮ ਆ, ਕੀ ਲੱਗਦਾ ਇਹਨੂੰ ਦੇਖਦੇ ਹੋਏ?
ਨਹੀਂ ਨਹੀਂ, ਅਸੀਂ ਉਹ ਕੰਮ ਕਰਦੇ ਨਹੀਂ ਕਦੇ ਜਿਹੜਾ ਲੋਕਾਂ ਨੂੰ ਤਕਲੀਫ ਵਾਲਾ ਹੋਵੇ। ਇੱਕ ਇੱਕ ਗਲੀ ਪੱਟਾਂਗੇ, ਜਦੋਂ ਇੱਕ ਗਲੀ ਤਿਆਰ ਹੋ ਜੂਗੀ ਫਿਰ ਦੂਜੀ ਗਲੀ ਨੂੰ ਹੱਥ ਲਾਵਾਂਗੇ।
ਇਹ ਕਦੋਂ ਕੰਮ ਸ਼ੁਰੂ ਹੋਊਗਾ ਇਹ?
ਅੱਜ ਹੋ ਜਾਣਾ, ਕੱਲ੍ਹ ਤੋਂ ਸ਼ੁਰੂ ਆ ਇਹ। ਇੱਕ ਇੱਕ ਗਲੀ ਕਰਕੇ ਬਣਾਵਾਂਗੇ। 15 ਗਲੀਆਂ ਜਿਹੜੀਆਂ ਟੋਟਲ ਨੇ ਸਾਫ ਸੁਥਰੀਆਂ ਬਣਾ ਕੇ।
ਕਿੰਨੇ ਲੱਖ ਦੀ ਲਾਗਤ ਨਾਲ ਇਹ ਕੰਮ ਹੋ ਰਿਹਾ?
ਇਹ 28,60,000 ਦੀ ਲਾਗਤ ਨਾਲ ਹੋ ਰਿਹਾ। 15 ਗਲੀਆਂ ਜਿਹੜੀਆਂ ਨਵੀਆਂ ਬਣਨ ਜਾ ਰਹੀਆਂ ਨੇ। ਮੈਨੂੰ ਤੁਹਾਡੇ ਰਾਹੀਂ ਦੱਸਦੇ ਹੋਏ ਇਸ ਗੱਲ ਦਾ ਮਾਣ ਵੀ, ਖੁਸ਼ੀ ਵੀ ਮਹਿਸੂਸ ਹੁੰਦੀ ਆ। ਮੈਂ ਹੁਣ ਤੱਕ 10 ਕਰੋੜ ਤੋਂ ਉੱਤੇ 11 ਕਰੋੜ ਦੇ ਕੰਮ ਜਿਹੜੇ ਆ ਉਹ ਹਲਕਾ ਸੈਂਟਰ 'ਚ ਕਰਾ ਚੁੱਕਿਆ। 10 ਕਰੋੜ ਦੇ ਕੰਮ ਜਿਹੜੇ ਆ ਉਹ 2 ਮਹੀਨਿਆਂ ਦੇ ਅੰਦਰ ਅੰਦਰ ਹੋਰ ਕਰਾਏ ਜਾਊਗੇ।
ਇੱਕ ਬੁੱਢੇ ਨਾਲੇ ਦੇ ਨਾਲ ਨਾਲ ਤੁਸੀਂ ਜਿਹੜਾ ਕੰਮ ਸ਼ੁਰੂ ਕਰਵਾਇਆ ਸੜਕ ਦਾ, ਤਾਂ ਕਿਤੇ ਨਾ ਕਿਤੇ ਗਊ ਘਾਟ ਦੇ ਆਲੇ ਦੁਆਲੇ ਉਹਦੇ ਜਿਹੜਾ ਸੁੰਦਰੀਕਰਨ ਦਾ ਵੀ ਕੰਮ ਹੋ ਰਿਹਾ।
ਸਾਰਾ ਕੰਮ ਦੇਖੋ, ਹੁਣ ਕੰਮ ਕਰਨਾ ਇਹਨਾਂ ਲੋਕਾਂ ਨੇ ਮੇਰੇ ਤੇ ਭਰੋਸਾ ਜਤਾ ਕੇ ਮੈਨੂੰ ਹਲਕਾ ਸੈਂਟਰ ਦਾ ਸੇਵਾਦਾਰ ਬਣਾਇਆ ਵਾ। ਇਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕਰਨਾ ਮੇਰਾ ਧਰਮ ਤੇ ਕਰਮ ਆ। ਮੈਂ ਹਰ ਕੰਮ ਨੂੰ ਪੂਰੇ ਅਸਲੀ ਜਾਮਾ, ਅਮਲੀ ਜਾਮਾ ਜਿਹਨੂੰ ਕਹਿੰਦੇ ਆ, ਉਹ ਪਹਿਨਾ ਕੇ ਇਕੱਲੇ ਇਕੱਲੇ ਕੰਮ ਨੂੰ ਸੂਈ ਦੇ ਨੱਕੇ ਚੋਂ ਕੱਢ ਕੇ ਕਰਾਉਣਾ ਵਾ, ਕਾਗਜ਼ਾਂ 'ਚ ਨਹੀਂ ਕੰਮ ਕਰਾਉਣਾ। ਅੰਦਰ ਅੰਦਰ ਸ਼ਿੰਗਾਰ ਸਿਲਮੇ ਤੱਕ ਸਾਰਾ ਇੱਕ ਨੰਬਰ ਦਾ ਕੰਮ ਕੀਤਾ ਜਾਊਗਾ।
ਐਮਐਲਏ ਸਾਹਿਬ, ਚੰਡੀਗੜ੍ਹ ਮੇਅਰ ਨੂੰ ਲੈ ਕੇ ਜਿਹੜਾ ਲਗਾਤਾਰ ਵਿਵਾਦ, ਅੱਜ ਕਾਂਗਰਸੀ ਨੇ ਪ੍ਰਦਰਸ਼ਨ ਕੀਤਾ ਸੀਗਾ, ਪਰ ਉਹਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਦੇਖੋ, ਇਹ ਤਾਨਾਸ਼ਾਹੀ ਬੀਜੇਪੀ ਦੀ, ਜਿਹੜੀ ਮੋਦੀ ਸਰਕਾਰ ਦੀ ਤਾਨਾਸ਼ਾਹੀ ਹੈ, ਇਹ ਜ਼ਿਆਦਾ ਦੇਰ ਨਹੀਂ ਚੱਲਦੀ। ਸਾਡੇ ਪੰਜਾਬੀ ਬਹੁਤ ਇੱਕ ਸ਼ਕਤੀਸ਼ਾਲੀ ਕੌਮ ਗਿਣੀ ਗਈ ਆ ਪੰਜਾਬੀ, ਜਿਹੜੇ ਪੰਜਾਬ ਦੇ ਰਹਿਣ ਵਾਲੇ ਨਾਗਰਿਕ ਆ। ਇਹਨਾਂ ਨੂੰ ਬਹੁਤ ਮੂੰਹ ਤੋੜਵਾਂ ਜਵਾਬ ਕੱਲ੍ਹ ਅਸੀਂ ਲਾਉਣਾ ਵਾ। ਸਾਨੂੰ ਕਰ ਲੈਣ ਗ੍ਰਿਫਤਾਰ ਉੱਥੇ, ਕੱਲ੍ਹ ਅਸੀਂ ਦੇ ਰਹੇ ਹਾਂ ਧਰਨਾ ਸਵੇਰੇ 12 ਵਜੇ ਚੰਡੀਗੜ੍ਹ। ਗ੍ਰਿਫਤਾਰੀਆਂ ਤੋਂ ਨਹੀਂ ਡਰਨਾ, ਫਿਰ ਤਾਂ ਇਹ ਆਪਣੇ ਜ਼ੁਲਮ ਕਰਨ 'ਚ ਕਾਮਯਾਬ ਹੋ ਜੂਗਾ ਜੇ ਗ੍ਰਿਫਤਾਰੀਆਂ ਤੋਂ ਡਰੂੰਗਾ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ, ਕੱਲ੍ਹ 9 ਵਜੇ ਚੱਲੇ ਆ ਇੱਥੋਂ ਆਪਣੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਲੈ ਕੇ। ਜਿਹਨੇ ਸਾਨੂੰ ਗ੍ਰਿਫਤਾਰ ਕਰਨਾ ਚਾਹੇ ਰਾਹ 'ਚ ਕਰ ਲੈਣ, ਚਾਹੇ ਇੱਥੇ ਕਰ ਲੈਣ, ਚਾਹੇ ਚੰਡੀਗੜ੍ਹ ਕਰ ਲੈਣ, ਇਹਨਾਂ ਦੀਆਂ ਗ੍ਰਿਫਤਾਰੀਆਂ ਤੋਂ ਨਹੀਂ ਡਰਨਾ। ਪਰ ਤਾਨਾਸ਼ਾਹੀ ਲੋਕਤੰਤਰ ਦਾ ਜਿਹੜਾ ਘਾਣ ਕੱਲ੍ਹ ਇਹਨਾਂ ਨੇ ਕੀਤਾ ਵਾ, ਇਹਨਾਂ ਕੋਲ 14 ਬੰਦੇ ਸੀਗੇ, ਸਾਡੇ ਕੋਲ 20 ਸੀਗੇ। ਦੇਖੋ ਇਹ ਕਿਹੋ ਜਿਹੀ ਉਲਟੀ ਗਿਣਤੀ ਮੋਦੀ ਦੀ ਸ਼ੁਰੂ ਹੋਣੀ ਆ ਹੁਣ। 14 ਜ਼ਿਆਦਾ ਕਿ 20 ਜ਼ਿਆਦਾ? ਇਹਨੇ 14 ਵਾਲਿਆਂ ਨੂੰ ਮੇਅਰ ਬਣਾ ਲਿਆ, 20 ਵਾਲਿਆਂ ਨੂੰ ਤਾਨਾਸ਼ਾਹੀ ਕਰਕੇ ਉਹਨਾਂ ਦੀਆਂ ਵੋਟਾਂ ਕੈਂਸਲ ਕੀਤੀਆਂ। ਇਹਦੀ ਤਾਨਾਸ਼ਾਹੀ ਦਾ ਜਵਾਬ ਠੋਕ ਕੇ ਦਾਂਗੇ, ਕੋਰਟ 'ਚ ਵੀ ਦਾਂਗੇ ਤੇ ਕੱਲ੍ਹ ਸੜਕਾਂ ਤੇ ਵੀ।
ਐਮਐਲਏ ਸਾਹਿਬ, ਇਹ ਕਾਂਗਰਸ ਤੇ ਆਪ ਇਕੱਠੇ ਪ੍ਰਦਰਸ਼ਨ ਕਰ ਰਹੀ ਹੈ ਕੱਲ।
ਨਹੀਂ ਇਕੱਠੇ ਉਹ ਨਹੀਂ ਸਾਨੂੰ ਪਤਾ, ਸਾਡੀ ਪਾਰਟੀ ਵੱਲੋਂ ਸਾਡਾ ਆਪਣਾ ਕੱਲ੍ਹ ਧਰਨਾ ਵਾ ਉੱਥੇ।
ਇੱਕ ਬੀਜੇਪੀ ਵਾਲੇ ਕਹਿ ਰਹੇ ਆ ਵੀ ਜਿਹੜਾ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਵਾਅਦਾ ਕੀਤਾ ਸੀ, ਉਹ ਨਹੀਂ ਪੂਰਾ ਹੋ ਰਿਹਾ।
ਉਹਨਾਂ ਨੂੰ ਕਹੋ ਤੁਹਾਡੀ ਤਾਨਾਸ਼ਾਹੀ ਰੁਕ ਜਵੇ, ਅਸੀਂ ਆਪਣੇ ਵਾਅਦੇ ਤੋਂ ਭੱਜਦੇ ਨਹੀਂ। ਪੰਜਾਬ ਦੇ ਲੋਕ ਸਾਨੂੰ ਤਾਂ ਵੋਟ ਪਾਉਗੇ ਜੇ ਅਸੀਂ ਪੰਜਾਬ ਦੇ ਲੋਕਾਂ ਨਾਲ ਜੇ ਧੋਖਾ ਕੀਤਾ ਹੋਊਗਾ ਤਾਂ ਪੰਜਾਬ ਦੇ ਲੋਕ ਸਾਨੂੰ ਲੋਕ ਸਭਾ 'ਚ ਦੱਸ ਦੂਗੇ। ਪਰ ਇਹਨਾਂ ਨੂੰ ਇਹ ਪਹਿਲਾਂ ਦੱਸ ਦਿੰਦੇ ਹਾਂ, ਤੁਹਾਨੂੰ ਜ਼ੀਰੋ ਆਉਣੀ ਆ ਪੰਜਾਬ 'ਚੋਂ, 13 ਦੇ ਵਿੱਚੋਂ ਜ਼ੀਰੋ ਆਉਣੀ ਆ ਤੁਹਾਡੀ।
ਹਲਕਾ ਸੈਂਟਰਲ ਦੇ ਵਾਰਡ ਨੰਬਰ 75 ਦੇ ਵਿੱਚ ਅੱਜ ਸਾਡੇ ਹਲਕਾ ਦੇ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਵੱਲੋਂ 28,60,000 ਦੀ ਲਾਗਤ ਦੇ ਨਾਲ ਜਿਹੜਾ ਅੱਜ ਮਹੂਰਤ ਕੀਤਾ ਗਿਆ ਗਲੀਆਂ ਦਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ ਇਲਾਕੇ ਦੇ ਲੋਕਾਂ ਦੀ ਵੀ ਜਿਹੜੀਆਂ ਗਲੀਆਂ ਦੀ ਹਾਲਤ ਜਿਹੜੀ ਹੈ ਉਹ ਕਾਫੀ ਜਿਹੜੀ ਹੈ ਉਹ ਖਸਤਾ ਹੋ ਚੁੱਕੀ ਹੈ। ਸੋ ਮੈਂ ਇੱਕ ਚੀਜ਼ ਜਾਣਨਾ ਕਿ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਇੱਕ ਗੱਲ ਕਹੀ ਸੀ ਕਿ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ ਤਾਂ ਕਿ ਸੈਂਟਰਲ ਹਲਕੇ ਦਾ ਜਿਹੜਾ ਵਿਕਾਸ ਹੋ ਸਕੇ। ਇਹ ਮੈਂ ਹਰ ਵਾਰੀ ਗੱਲ ਤਾਂ ਕਹਿਣਾ ਕਿਉਂਕਿ ਸਾਰੇ ਲੋਕਾਂ ਨੂੰ ਜਿਹੜਾ ਆ ਇੱਕ ਵਿਸ਼ਵਾਸ ਹੈ ਔਰ ਮਨ ਦੇ ਵਿੱਚ ਸੇਵਾ ਦੀ ਭਾਵਨਾ ਜਿਹੜੀ ਹੈ ਉਹ ਸਾਰੇ ਐਮਐਲਏ ਸਾਹਿਬ ਨਾਲ ਜੁੜੇ ਨੇ ਤੇ ਐਮਐਲਏ ਸਾਹਿਬ ਨੇ ਜੋ ਵਾਅਦੇ ਕੀਤੇ ਸੀਗੇ ਉਹ ਤੁਸੀਂ ਦੇਖੋ ਕਿ ਕੁਸ਼ਟ ਆਸ਼ਰਮ ਦੇ ਕੋਲ ਵੀ ਮੁਹੱਲਾ ਕਲੀਨਿਕ ਜਿਹੜਾ ਬਣ ਰਿਹਾ ਹੈ, 2-4 ਦਿਨ ਦੇ ਅੰਦਰ ਅੰਦਰ ਉਹਦਾ ਵੀ ਜਿਹੜਾ ਮਹੂਰਤ ਜਿਹੜਾ ਉਹ ਕੀਤਾ ਜਾਏਗਾ। ਸੋ ਮੈਂ ਆਪਣੇ ਵੱਲੋਂ, ਸਾਰੇ ਵੱਲੋਂ, ਜਿਹੜੇ ਸਾਡੇ ਸਾਥੀ ਨੇ ਕਪਿਲ ਜੀ, ਸਾਰਿਆਂ ਵੱਲੋਂ, ਵਿਜੇ ਜੀ, ਪਾਲਾ ਜੀ, ਸਾਰਿਆਂ ਵੱਲੋਂ ਮੈਂ ਐਮਐਲਏ ਸਾਹਿਬ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਜਿਹੜਾ ਮਹੂਰਤ ਕਰਕੇ ਉਹ ਵਿਕਾਸ ਦੇ ਕਾਰਜਾਂ ਦੀ ਜਿਹੜੀ ਲੜੀ ਹੈ ਉਹ ਬੰਨ੍ਹ ਦਿੱਤੀ ਹੈ।
ਕਈ ਜਗ੍ਹਾ ਸਟਰੀਟ ਲਾਈਟਾਂ ਤੇ ਵੀ ਮੁੱਦਾ ਆ ਰਿਹਾ, ਉਹ ਸਟਰੀਟ ਲਾਈਟਾਂ ਵੀ ਕੀਤੀਆਂ ਜਾਣਗੀਆਂ?
ਅੱਛਾ ਸਰ, ਜੇ ਇੱਕ ਮਿੰਟ।
ਸਟਰੀਟ ਲਾਈਟਾਂ ਕਿੱਦਾਂ?
ਵੀ ਕਈ ਜਗ੍ਹਾ ਸਟਰੀਟ ਲਾਈਟਾਂ ਨਹੀਂ ਹੈਗੀਆਂ ਜੇ।
ਨਹੀਂ, ਸਟਰੀਟ ਲਾਈਟਾਂ ਪਿੱਛੇ ਅਜੇ ਆਈਆਂ ਸੀਗੀਆਂ, 50 ਲਾਈਟਾਂ ਸਾਨੂੰ ਮਿਲੀਆਂ ਸੀ, ਉਹ ਅਸੀਂ ਲਵਾਈਆਂ ਸੀਗੀਆਂ ਔਰ ਜਿੱਥੇ ਜਿੱਥੇ ਬਲਾਈਂਡ ਸਪੋਟ ਹੈ ਉੱਥੇ ਉੱਥੇ ਅਸੀਂ ਆਪ ਫੋਟੋਆਂ ਖਿੱਚ ਕੇ ਦੇ ਰਹੇ ਹਾਂ।
ਲੱਗ ਰਹੀ ਹੈ।
ਐਮਐਲਏ ਸਾਹਿਬ ਨੇ ਕਿਹਾ ਉੱਥੇ ਜਿੱਥੇ ਜ਼ਰੂਰਤ ਹੈ ਲੱਗ ਰਹੀ ਹੈ, ਪਿਛਲੀਆਂ ਸਰਕਾਰਾਂ ਵਾਂਗੂ ਨਹੀਂ ਵੀ ਜੇ ਇਹ ਲਾਈਟਾਂ ਆਈਆਂ ਨੇ ਤੇ ਕਿਸੇ ਐਮਐਲਏ ਜਾਂ ਕਿਸੇ ਕੌਂਸਲਰ ਦੇ ਘਰ ਨੇ, ਇਹ ਸਿੱਧੀਆਂ ਦਫ਼ਤਰ ਤੋਂ ਆ ਰਹੀਆਂ ਨੇ ਤੇ ਸਿੱਧੀਆਂ ਲੋਕਾਂ ਦੇ ਘਰਾਂ ਦੇ ਬਾਹਰ ਗਲੀਆਂ ਦੇ ਵਿੱਚ ਲੱਗ ਰਹੀਆਂ ਨੇ।
ਅੱਛਾ ਸਰ, ਜੇ ਅਗਰ ਜ਼ਿੰਮੇਵਾਰੀ ਮਿਲਦੀ ਹੈ, ਇਸ ਇਲਾਕੇ ਦੀ ਕੋਈ ਜ਼ਿੰਮੇਵਾਰੀ ਮਿਲਦੀ ਹੈ, ਪਹਿਲ ਦੇ ਆਧਾਰ ਤੇ ਕੀ ਇਹ ਇਲਾਕਾ ਬਹੁਤ ਵਿਛੜਿਆ ਹੋਇਆ, ਕੀ ਜ਼ਿੰਮੇਵਾਰੀਆਂ ਲਓਗੇ ਪਹਿਲਾਂ?
ਬਿਲਕੁਲ ਜੀ, ਜੋ ਪਹਿਲ ਦੇ ਆਧਾਰ ਤੇ ਜਿਸ ਤਰ੍ਹਾਂ ਵੀ ਜਿਹੜੇ ਕੰਮ ਹੋਣ ਵਾਲੇ ਆ, ਅਸੀਂ ਹੁਣ ਵੀ ਐਮਐਲਏ ਸਾਹਿਬ ਨੂੰ ਜੋ ਵੀ ਅਸੀਂ ਕੰਮ ਕਹਿੰਦੇ ਆ, ਉਹ ਪਹਿਲ ਦੇ ਆਧਾਰ ਤੇ ਐਮਐਲਏ ਸਾਹਿਬ ਜਿਹੜੇ ਸਾਡੇ ਕੰਮ ਹੈ ਉਹ ਕਰ ਰਿਹਾ, ਚਾਹੇ ਕੋਈ ਸੀਵਰੇਜ ਦਾ ਕੰਮ ਹੈ, ਚਾਹੇ ਕੋਈ ਗਲੀਆਂ ਦਾ ਕੰਮ ਹੈ, ਲਾਈਟਾਂ ਦਾ ਕੰਮ ਹੈ, ਕਿਸੇ ਵੀ ਤਰੀਕੇ ਦਾ ਕੋਈ ਕੰਮ ਹੈ, ਐਮਐਲਏ ਸਾਹਿਬ ਪਹਿਲ ਦੇ ਆਧਾਰ ਤੇ ਜਿਹੜਾ ਉਹ ਕੰਮ ਕਰ ਰਿਹਾ। ਸੇਵਾ ਮਿਲਦੀ ਹੈ ਤੇ ਤਨਦੇਹੀ ਦੇ ਨਾਲ ਸਾਰੇ ਵੀਰ ਅਸੀਂ ਰਲ ਕੇ ਉਹ ਸੇਵਾ ਨਿਭਾਵਾਂਗੇ।